ਨਹੀਂ ਫਿਰ
ਇਹ ਕੰਮ ਪਰਮਿਸ਼ਨ ਨਾ ਹੁੰਦਾ ਨਾ।
ਬੰਦਾ ਜੀ ਪੰਜ ਮਿੰਟ ਬਸ ਲੰਗਰ।
ਪੰਜ ਮਿੰਟ ਸਾਊਂਡ ਬੰਦ ਰੱਖੋ ਬਸ।
ਲੰਗਰ ਚਲਾਓ, ਲੰਗਰ ਚਲਾਓ ਆਪਣੇ ਜੀ
ਤੁਹਾਡੇ ਘਰ ਇਹ ਮਾਹੌਲ ਹੋਵੇ, ਅਸੀਂ ਇਹ ਕੰਮ ਕਰੀਏ ਚੰਗਾ ਲੱਗਦਾ?
ਪਹਿਲਾਂ ਤੁਸੀਂ ਪਹਿਲਾਂ ਤੁਸੀਂ
ਤੁਸੀਂ ਬਹੁਤ ਉੱਚੀ ਉੱਚੀ ਲੱਗੇ ਹੋਏ, ਸਾਰੇ ਪਿੰਡ 'ਚ ਆਵਾਜ਼ ਸੁਣ ਰਹੀ ਹੈ।
ਸੁਣੋ ਜੀ ਗੱਲ ਮੇਰੀ।
ਹਾਂਜੀ।
ਸਾਨੂੰ ਉਹ ਕਿਹਾ, ਉਹਨਾਂ ਨੇ ਕਹਿੰਦਾ ਬੰਦ ਕਰ ਦਿਓ। ਮੈਂ
ਬੰਦ ਬੰਦੇ ਕਰ
ਬੰਦ ਕੀਤਾ, ਤੁਸੀਂ ਚਲਾਇਆ ਹੋਇਆ ਹਜੇ ਵੀ ਹਜੇ ਵੀ ਚੱਲ ਰਿਹਾ ਸੀਗਾ ਜਦੋਂ ਅਸੀਂ ਆਏ ਹਾਂ।
ਉਹ ਕਰਤਾ ਬੰਦ, ਅਸੀਂ ਸਿਰਫ ਲੰਗਰ ਛਕਾਉਣਾ ਬਸ। ਧੰਨਵਾਦ ਜੀ ਤੁਹਾਡਾ।
ਬਸ ਇਸ ਤੋਂ ਬਾਅਦ ਆਵਾਜ਼ ਨਹੀਂ ਆਉਣੀ ਚਾਹੀਦੀ ਪਿੰਡ 'ਚ।
ਸਾਊਂਡ ਬਿਲਕੁਲ ਬੰਦ ਕਰ ਦਿਓ, ਜਨਰੇਟਰ ਬੰਦ ਕਰ ਦਿਓ ਆਪਣਾ, ਜਨਰੇਟਰ ਬੰਦ ਕਰ ਦਿਓ।
ਬਸ ਬੰਦੇ ਹੀ ਆ ਜੀ, ਬੰਦੇ ਹੀ ਆ ਬਸ।
ਪਹਿਲਾਂ ਕਿਉਂ ਕਰਿਆ?
ਕਿਉਂ ਕੀਤਾ ਜਦੋਂ ਤੁਹਾਨੂੰ ਪਤਾ ਦਿਨ ਕਿਹੜੇ ਚੱਲ ਰਹੇ?
ਪਤਾ ਨਹੀਂ ਹੋਈ ਆ ਵੀ ਸਾਹਿਬਜ਼ਾਦਿਆਂ ਦੇ ਦਿਨ ਚੱਲਦੇ ਨੇ, ਅਸੀਂ ਭੰਗੜੇ ਪਾ ਰਹੇ ਹਾਂ। ਸ਼ਰਮ ਨਹੀਂ ਆਈ?
ਉੱਚੀ ਉੱਚੀ ਡੀ ਜੇ ਲਾਏ ਹੋਏ, ਸਵੇਰ ਤੋਂ ਸਵੇਰ ਦੇ ਪਿੰਡ 'ਚ ਆਵਾਜ਼ ਆ ਰਹੀ ਹੈ।
ਤੁਸੀਂ ਪਿੰਡ ਚੋਂ ਕੁਛ ਤਾਂ ਸ਼ਰਮ ਕਰ ਲਓ। ਵੀ ਇਹ ਕੀ ਗੱਲ ਹੋਈ ਯਾਰ? ਵੀ
ਪਿੰਡ ਦੇ ਵਿੱਚ ਪਿੰਡ ਵਿੱਚ ਸ਼ਰਮ ਆਣੀ ਚਾਹੀਦੀ ਤੁਹਾਨੂੰ ਇਹ ਕੰਮ ਕਰਦੇ ਆ।
ਇਸ ਵਾਸਤੇ ਇੱਧਰ ਸੁਣੋ, ਸੁਣੋ ਇੱਧਰ, ਇਸ ਵਾਸਤੇ ਤੁਹਾਨੂੰ ਕਹਿ ਰਹੇ ਹਾਂ ਬੰਦਿਆਂ ਵਾਂਗੂ, ਅੱਗੇ ਨੂੰ ਇਹੋ ਜਿਹਾ ਹਰਕਤ ਕਰੀ ਹੈ ਫਿਰ ਉਹਦੇ ਜ਼ਿੰਮੇਵਾਰ ਪ੍ਰਸ਼ਾਸਨ ਜਾਂ ਸਰਪੰਚ ਨਹੀਂ, ਹੁਣ ਤੁਸੀਂ ਹੋਵੋਗੇ, ਠੀਕ ਹੈ? ਇਹੋ ਜਿਹੀਆਂ
ਤੁਸੀਂ ਅਸੀਂ ਮਾੜਾ ਨਹੀਂ ਕਹਿੰਦੇ, ਤੁਸੀਂ ਆਪਣਾ ਚਰਚ 'ਚ ਜਾ ਕੇ ਕਰੋ।
ਚਰਚ 'ਚ ਕਰੋ, ਜਿੱਥੇ ਮਰਜ਼ੀ ਜਾ ਕੇ ਕਰੋ, ਇੱਥੇ ਗਰਾਊਂਡ ਸਾਂਝਾ ਹੈ, ਇੱਥੇ ਇਹ ਕੰਮ ਨਹੀਂ ਹੋਣੇ ਚਾਹੀਦੇ।
ਪਰਮਿਸ਼ਨ ਤੋਂ ਤੁਸੀਂ ਨਹੀਂ ਕਰ ਸਕਦੇ।
ਹਾਂਜੀ, ਦੱਸੋ।
ਬਸ ਲੰਗਰ ਖਾਣਾ ਬਾਕੀ
ਬਸ ਕਰੋ।
ਵੀਰ ਜੀ, ਅਸੀਂ ਤੁਹਾਡੀ ਮੰਨ ਲਈ, ਅਸੀਂ ਤੁਹਾਨੂੰ ਕਹਿੰਦੇ
ਭਾਈ, ਤੁਹਾਨੂੰ ਆਪ ਸ਼ਰਮ ਚਾਹੀਦੀ ਆ ਵੀ ਅਸੀਂ ਕਿਹੜੇ ਦਿਨ ਚੱਲਦੇ, ਅਸੀਂ ਕਿਹੜਾ ਕੰਮ ਕਰਨ ਲੱਗੇ
ਅਸੀਂ ਤੁਹਾਨੂੰ ਕਹਿਤਾ ਵੀ ਅਸੀਂ ਬੰਦ ਕਰਤਾ।
ਪਰ ਇਹ ਕਰਿਆ ਨਾ ਕਰੋ, ਸਾਨੂੰ ਮਜਬੂਰ ਨਾ ਕਰਿਆ ਕਰੋ। ਅਸੀਂ ਉੱਠ ਕੇ ਇਸ ਕੰਮ ਨੂੰ ਆਈਏ। ਸਾਡੇ ਆਪਦੇ ਅਫਸੋਸ ਦੇ ਦਿਨ ਚੱਲਦੇ ਨੇ, ਸਾਨੂੰ ਉੱਥੇ ਹਾਜ਼ਰੀ ਲਵਾਉਣ ਦਿਓ, ਸਾਨੂੰ ਛੱਡ ਕੇ ਇੱਧਰ ਨੂੰ ਭੱਜਣਾ ਪੈਂਦਾ।
ਸੁਣ ਲਈ ਜੀ, ਅਸੀਂ ਤੁਹਾਡੀ ਮੰਨ
ਚਲੋ ਠੀਕ ਆ, ਆਪਣਾ ਲੰਗਰ ਜੋ ਮਰਜ਼ੀ ਕਰੋ, ਬੈਠ ਕੇ ਭਜਨ ਕਰੋ, ਪਾਠ ਕਰੋ, ਜੋ ਸਾਨੂੰ ਕੋਈ ਇਤਰਾਜ਼ ਨਹੀਂ, ਜੋ ਮਰਜ਼ੀ ਕਰੋ, ਠੀਕ ਹੈ? ਸਾਊਂਡ ਨਹੀਂ ਚੱਲਣਾ ਚਾਹੀਦਾ, ਕੋਈ ਆਵਾਜ਼ ਨਹੀਂ ਆਉਣੀ ਚਾਹੀਦੀ।
ਕੋਈ ਗੱਲ ਨਹੀਂ ਜੀ, ਤੁਸੀਂ ਕਹਿਤਾ ਆਪਾਂ ਸੁਣ ਸੁਣ ਲਈ ਤੁਹਾਡੀ, ਠੀਕ ਹੈ ਨਾ?
ਸਵੇਰ ਦੀ ਆਵਾਜ਼ ਆ ਰਹੀ ਪਿੰਡ 'ਚ।
ਘੱਟੋ ਘੱਟ ਦੋ ਢਾਈ ਲੱਖ ਦਾ ਮਾਲ ਆਉਣਾ ਉਹਦਾ ਉਹਦਾ ਵਿਚਾਰੇ ਗਰੀਬ ਦਾ ਕੀ ਉਹ ਉਹਦਾ ਤੁਹਾਡੇ ਗਲ ਪੈਣਾ। ਸਾਡਾ ਤਾਂ ਮਿੰਟ ਪੰਜ ਲੱਗਣੇ ਨੇ ਇੱਥੇ।
ਜੇ ਪਤਾ ਤਾਂ ਹੀ ਕਰ ਰਹੇ ਹੋ।
ਤੁਹਾਡੇ ਘਰ ਕਿਸੇ ਜਵਾਨ ਜਵਾਕ ਦੀ ਡੈਥ ਹੋ ਜਾਏ, ਅਸੀਂ ਭੰਗੜੇ ਪਾਈਏ, ਚੰਗਾ ਲੱਗੂਗਾ ਇਹ ਕੰਮ? ਆਹ ਕੰਮ ਕਰੀਏ ਬਸ ਲਾ ਕੇ ਤੁਸੀਂ ਦੱਸੋ ਪਹਿਲਾਂ।
ਆਂਟੀ ਛੱਡੋ
ਵੀਰੇ, ਤੁਹਾਨੂੰ ਕੀ ਨਹੀਂ ਪਤਾ ਉਰੇ ਆਈ? ਹੈਲੋ, ਕਿਹੜਾ ਕਹਿੰਦਾ ਤੈਨੂੰ ਨਹੀਂ ਪਤਾ ਕੁਝ? ਨਾ ਤੂੰ ਪੰਜਾਬ 'ਚ ਨਹੀਂ ਰਹਿੰਦਾ? ਤੈਨੂੰ ਇਹ ਨਹੀਂ ਪਤਾ ਵੀ ਕਿਹੜੇ ਦਿਨ ਚੱਲਦੇ ਪਏ ਨੇ?
ਉਹ ਤਾਂ ਚੱਲਦੇ ਆ।
ਨਾ ਫਿਰ ਚੱਲਦੇ ਆ, ਫਿਰ ਤੁਹਾਨੂੰ ਇਹ ਨਹੀਂ ਪਤਾ? ਮੈਂ ਇੱਕ ਬਾਹਮਣਾ ਦਾ ਮੁੰਡਾ, ਹਿੰਦੂ ਪਰਿਵਾਰ ਨਾਲ ਸੰਬੰਧ ਰੱਖਦਾ ਮੈਂ, ਠੀਕ ਹੈ ਨਾ? ਮੈਂ ਇੱਥੇ ਆ ਕੇ ਮੈਂ ਸੰਗਰਾਜ ਤੋਂ ਤੁਰ ਕੇ ਆਇਆ ਤੇ ਤੂੰ ਇਹ ਗੱਲ ਕਹਿੰਦਾ ਵੀ ਸਾਨੂੰ ਤਾਂ ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ। ਨਹੀਂ, ਇਹ ਕੀ ਗੱਲ ਹੈ? ਇਹ ਕੀ ਗੱਲ ਹੋਈ ਵੀ ਸਾਨੂੰ ਨਹੀਂ ਪਤਾ ਹੈਗਾ? ਨਹੀਂ, ਮੈਂ ਲੜਨ ਵਾਲੀਆਂ ਗੱਲਾਂ ਹੀ ਨੇ ਇਹ, ਹੋਰ ਕੀ ਨੇ ਇਹ? ਫਿਰ ਅਸੀਂ ਨਾ ਫਿਰ ਅਸੀਂ ਦੱਸ ਦਿੰਦੇ ਆ ਵੀ ਕੀ ਹੋਇਆ। ਨਹੀਂ, ਮੈਂ ਕਿਹਾ ਅਸੀਂ ਦੱਸ ਦਿੰਦੇ ਆ ਵੀ ਕੀ ਹੋਇਆ। ਫਿਰ ਅਸੀਂ ਦੱਸ ਦਿੰਦੇ ਆ ਵੀ ਕੀ ਹੋਇਆ।
ਹੁਣ ਗੱਲ ਖਤਮ ਹੋ ਗਈ ਨਾ, ਚੁੱਪ ਕਰ ਲਓ।
ਤਾਂ ਉਹਨਾਂ ਨੂੰ ਚੁੱਪ ਕਰਾਓ ਜੀ।
ਕਰਾਤਾ ਸੀ।
ਅਸੀਂ ਭੈਣ ਭੈਣ ਮੇਰੀ, ਅਸੀਂ ਤੈਨੂੰ ਇਹੀ ਗੱਲ ਕਹਿੰਦੇ ਆ ਵੀ ਚੁੱਪ ਕਰਾਓ ਉਹਨਾਂ ਨੂੰ। ਕੀ ਹੋਇਆ ਕੀ ਨਹੀਂ, ਅਸੀਂ ਚੁੱਪ ਹੀ ਆ, ਅਸੀਂ ਹੱਥ ਜੋੜ ਕੇ ਹੀ ਗੱਲ ਕਰਦੇ ਆ। ਭੈਣ ਮੇਰੀ, ਤੁਸੀਂ ਅੱਗੇ ਨਾ ਆਵੋ, ਜਿਹੜੇ ਬੰਦੇ ਨੇ ਉਹਨਾਂ ਨੂੰ ਗੱਲ ਕਰਨ ਦਿਓ। ਹਾਂ, ਤੇਰੇ ਪਾਪਾ ਨੇ, ਅਸੀਂ ਇੱਜ਼ਤ ਕਰਦੇ ਆ, ਤੁਹਾਡੀ ਇੱਜ਼ਤ ਕਰਦੇ ਆ, ਭੈਣਾਂ ਬਣ ਕੇ ਤੁਸੀਂ ਉੱਧਰ ਹੋ ਜਾਓ ਪਲੀਜ਼। ਬੰਦਿਆਂ ਦੀ ਗੱਲ ਆ, ਬੰਦਿਆਂ ਨੂੰ ਗੱਲ ਕਰ ਲਓ। ਬੇਟਾ, ਅਸੀਂ ਤਾਂ ਕੁਝ ਕਹਿ ਹੀ ਨਹੀਂ ਰਹੇ ਤੁਹਾਡੇ ਪਾਪਾ ਨੂੰ। ਤੁਹਾਡੇ ਪਾਪਾ ਗਲਤ ਬੋਲਦੇ ਨੇ, ਅਸੀਂ ਤਾਂ ਕੁਝ ਬੋਲੇ ਹੀ ਨਹੀਂ ਹੈ।
ਵੀਰੇ,
ਹਾਂ, ਕੋਈ ਚੱਕਰ ਨਹੀਂ ਭਰਾ ਮੇਰੇ।
ਲੰਗਰ ਨੂੰ ਅਸੀਂ ਲੇਟ
ਲੰਗਰ ਬਣਿਆ ਹੋਇਆ, ਛੱਕ ਕੇ।
ਮੈਂ ਕਿਹਾ ਵੀਰ ਜੀ, ਲੰਗਰ ਨੂੰ ਦੇਖੋ ਸਾਨੂੰ ਸਮਝੋ ਲੰਗਰ ਕਰੋ, ਆਪਣਾ ਰੱਬ ਦਾ ਨਾਮ ਲਓ, ਲੰਗਰ ਲਾਓ, ਸਾਨੂੰ ਕੋਈ ਇੱਕ ਪਰਸੈਂਟ ਕੋਈ ਇਤਰਾਜ਼ ਨਹੀਂ।
ਛੋਟਾ ਜਿਹਾ ਵੀਰੇ।
ਪਰ ਵੀਰ ਜੀ, ਤੁਸੀਂ ਵੀ ਸਾਊਂਡ ਡੀਜੇ ਸਵੇਰ ਦਾ ਚੱਲਦਾ, ਅਸੀਂ ਵੀ ਆਏ ਆ, ਸਾਨੂੰ ਵੀ ਬੁਲਾਇਆ ਗਿਆ। ਤੁਸੀਂ ਡੀਜੇ ਵਾਲਾ ਤਾਂ ਦੇਖੋ ਨਾ ਯਾਰ ਕਿ ਤੁਸੀਂ ਗਾਣੇ ਲਾ ਰਹੇ ਹੋ, ਡੀਜੇ ਢੋਲਕੀਆਂ ਚੱਲ ਰਹੀਆਂ ਨੇ, ਦਿਨ ਕਿਹੜੇ ਚੱਲ ਰਹੇ ਨੇ?
ਸਾਨੂੰ ਵੀਡੀਓ ਆਈ ਆ ਤੁਹਾਡੀ, ਤਾਂ ਆਏ ਆ।
ਠੀਕ ਹੈ, ਸੌਰੀ, ਮਾਫੀ ਚਾਹੁੰਦੇ ਆ, ਬੰਦ।
ਨਹੀਂ ਵੀਰ, ਤੁਸੀਂ ਵੀ ਦੇਖੋ, ਆਪਾਂ ਪੰਜਾਬ 'ਚ ਰਹਿੰਦੇ ਆ, ਇੱਕ ਸਮਾਜ ਆ ਸਾਰਾ, ਆਪਾਂ ਸਮਾਜ 'ਚ ਵੜ ਕੇ ਗੱਲ ਕਰਦੇ ਆ।
ਅੱਜ ਉਰੇ ਦੱਸ ਦਿਓ ਵੀਰ ਜੀ, ਕੀ ਗੱਲ, ਦੱਸ ਦਿਓ ਕੀ ਪ੍ਰੋਬਲਮ ਆ ਰਹੀ ਹੈ?
ਸਰ, ਕੁਛ ਨਹੀਂ, ਸਤਸੰਗ ਕਰ ਰਹੇ ਸੀ।
ਕੋਈ ਨਾ।
ਇਹਨਾਂ ਨੇ ਕੋ- ਆਏ ਤੇ ਇਹਨਾਂ ਨੇ ਬੰਦ ਕਰਾਤਾ। ਠੀਕ ਹੈ ਜੀ, ਆਪਾਂ ਬੰਦ ਕਰਤਾ। ਹੁਣ ਇਹਨਾਂ ਨੂੰ ਰਿਕੁਐਸਟ ਕੀਤੀ ਵੀ ਸਰ, ਲੰਗਰ ਤਿਆਰ ਹੈ, ਛਕਣਾ ਚਾਹੁੰਦੇ ਆ ਤਾਂ ਛਕ ਕੇ ਚਲੋ। ਇਹ ਕਹਿੰਦੇ ਵੀ ਨਹੀਂ, ਵੀ ਸਾਡੇ ਗੁਰਦੁਆਰਾ ਸਾਹਿਬ 'ਚ ਲੱਗਿਆ ਹੋਇਆ। ਮੈਂ ਕਿਹਾ ਧੰਨਵਾਦ।
ਠੀਕ। ਹੋਰ ਕੋਈ ਗੱਲਬਾਤ?
ਨਾ, ਇਹ ਕਹਿੰਦੇ ਪ੍ਰਸ਼ਾਦ
ਅਸੀਂ ਪਹਿਲਾਂ ਨੇ ਕਿਹਾ ਸਾਊਂਡ ਬੰਦ ਕਰ ਦਿਓ।
ਜਸਵੀਰ ਸਿੰਘ ਕਿਹੜਾ ਮੇਰੇ ਨਾਲ ਗੱਲ ਹੋਈ ਸੀ? ਹਾਂਜੀ, ਆਜੋ।
ਹਾਂ, ਮੈਂ ਕਿਹਾ ਜਦੋਂ ਨੇ ਕਿਹਾ ਆਪਾਂ ਜਦ ਬੰਦ ਕਰਤਾ ਜੀ, ਅਸੀਂ ਕਿਹਾ ਠੀਕ ਹੈ ਜੀ, ਅਸੀਂ ਹੱਥ ਬੰਨ ਕੇ ਠੀਕ ਹੈ ਜੀ, ਅਸੀਂ ਬੰਦ ਕਰ ਦਿੱਤਾ।
ਓਕੇ।
ਬਸ ਕੁਛ ਨਹੀਂ ਅੰਦਰ
ਕਿਹਨਾਂ ਨੂੰ ਪ੍ਰੋਬਲਮ ਕਿਹਨੂੰ ਆ? ਦੱਸੋ ਜੀ।
ਸਾਰਿਆਂ ਨੂੰ।
ਆਜੋ ਆਜੋ, ਮਾੜੇ ਇੱਧਰ ਆਜੋ।
ਆਜੋ।
ਲਿਖਾਓ ਨਾਮ ਕੀ, ਕਿਹੜੀ ਕਿਹੜੀ ਆਇਓ ਭਾਈ। ਉਹ ਲਿਆ ਡੈਰੀ ਲਿਆ ਮਨ।
ਹੂੰ ਹਾਂ ਹਾਂ, ਵੀਡੀਓ ਚਾਲੂ ਆ, ਚਾਲੂ ਆ ਵੀਡੀਓ ਤਾਂ।
ਲਿਖਾਓ ਜੀ, ਕਿਹਨੂੰ ਕਿਹਨੂੰ ਪ੍ਰੋਬਲਮ, ਬੋਲੋ ਜੀ। ਕੀ ਨਾਮ ਹਾਂਜੀ?
ਮਨਜੀਤ ਸਿੰਘ।